ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 6 ਅਕਤੂਬਰ ਨੂੰ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਰਾਤ ਵੇਲੇ ਤੇਜ਼ ਮੀਂਹ, ਹਨੇਰੀ ਤੇ ਝੱਖੜ ਆਇਆ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ, ਕਿਉਂਕਿ ਉਮੀਦ ਦੇ ਮੁਤਾਬਕ ਆਸ ਤੋਂ ਵਧੇਰੇ ਰਾਤੀ ਤੇਜ਼ ਹਨੇਰੀ ਦੇ ਨਾਲ ਝੱਖੜ ਆਇਆ, ਜਿੱਥੇ ਫਸਲਾਂ ਦਾ ਨੁਕਸਾਨ ਵੀ ਹੋਇਆ ਤੇ ਇਹਦੇ ਵਿੱਚ ਕਾਫੀ ਇਲਾਕਿਆਂ ਦੇ ਵਿੱਚ ਮੀਂਹ ਵੀ ਦਰਜ ਕੀਤਾ ਗਿਆ ਤੇ ਕਿਤੇ ਕਿਤੇ ਤੇਜ਼ ਹਨੇਰੀ ਹੀ ਇਕੱਲੀ ਸੀਗੀ। ਇਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਲੁਧਿਆਣਾ, ਜਲੰਧਰ, ਕਪੂਰਥਲਾ, ਗੁਰਦਾਸਪੁਰ ਤਕਰੀਬਨ 50 ਤੋਂ 60% ਇਲਾਕਿਆਂ ਦੇ ਵਿੱਚ ਰਾਤ ਤੇਜ਼ ਮੀਂਹ, ਹਨੇਰੀ ਤੇ ਝੱਖੜ ਦੇਖਿਆ ਗਿਆ। ਅੱਜ 10 ਕੁ ਵਜੇ ਤੱਕ ਇਸ ਦਾ ਅਸਰ ਰਹਿ ਸਕਦਾ ਹੈ, ਕਿਤੇ ਹਲਕੀ ਜਿਹੀ ਬੱਦਲਵਾਈ ਸਵੇਰ ਵੇਲੇ ਰਹਿ ਸਕਦੀ ਹੈ, ਪਰ ਮੀਂਹ ਦੀ ਉਮੀਦ ਘੱਟ ਹੈ। ਤੇ ਅੱਜ ਬਾਕੀ ਇਲਾਕਿਆਂ ਦੇ ਵਿੱਚ ਮੌਸਮ ਸ਼ਾਮ ਤੱਕ ਸਾਫ਼ ਰਹਿਣ ਦੀ ਸੰਭਾਵਨਾ ਹੈ, ਕਿਸੇ ਪ੍ਰਕਾਰ ਦੀ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਤੇ ਇੱਕ ਸਿਸਟਮ ਹੋਰ ਆ ਜਿਹੜਾ 8 ਤਰੀਕ ਦੇ ਆਸ-ਪਾਸ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਹਦੇ ਵਿੱਚ ਵੀ ਹਲਕੇ ਤੋਂ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਦੇਖਣਾ ਹੋਵੇਗਾ ਕਿ ਉਹ ਸਿਸਟਮ ਵੀ ਇਸੇ ਵਰਗਾ ਲੱਗਦਾ ਹੈ, ਤੇਜ਼ ਮੀਂਹ ਹਨੇਰੀ ਵਾਲਾ ਜਾਂ ਹਲਕੇ ਤੋਂ ਦਰਮਿਆਨਾ, ਉਹ ਲਾਗੇ ਜਾ ਕੇ ਪਤਾ ਲੱਗੇਗਾ। ਅੱਜ ਵੀ ਉਨੇ ਮੀਂਹ ਦੀ ਉਮੀਦ ਨਹੀਂ ਸੀਗੀ ਕਿ ਜਿੰਨਾ ਮੀਂਹ ਪੈ ਗਿਆ।
ਆ ਗਿਆ।